ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਕੋਲ ਪੀਸ ਹੈਗੇ ਆ ਜੀ ਤੇ ਇਹਦਾ ਆਪਾਂ ਬਣਾਵਾਂਗੇ ਜੀ 3 ਸਾਲ ਦੀ ਬੇਬੀ ਦਾ ਸੂਟ, ਸਕਰਟ ਟੌਪ, ਠੀਕ ਹੈ। ਆਓ ਜੀ ਦੇਖੋ, ਇਹ ਹੈਗਾ ਰੈੱਡ ਕਲਰ ਦਾ, ਇਸ ਤਰ੍ਹਾਂ ਲੰਬੇ ਦਾ ਲੰਬਾ ਹੀ ਪੀਸ ਬਚਿਆ ਹੋਇਆ ਆਪਣੇ ਕੋਲ, ਠੀਕ ਹੈ। ਇੱਕ ਪੀਸ ਆਪਣੇ ਕੋਲ ਇਹ ਵਾ, ਠੀਕ ਹੈ। ਇੱਕ ਪੀਸ ਆਪਣੇ ਕੋਲ ਇਹ ਵਾ, ਇਹਦਾ ਬਣਾਵਾਂਗੇ ਆਪਾਂ ਟੌਪ, ਠੀਕ ਹੈ। 3 ਸਾਲ ਦੀ ਬੇਟੀ ਦਾ ਬਣਾਵਾਂਗੇ। ਤੇ ਮੈਂ ਤਾਂ ਵੈਸੇ ਕੋਈ ਮਿੰਤੀ ਮੁੰਤੀ ਕਰਦੀ ਨਹੀਂ ਹੁੰਦੀ, ਉੱਦਾਂ ਹੀ ਕੱਟ ਦਿੰਦੀ ਹੁੰਦੀ ਹਾਂ ਤੇ ਤੁਹਾਨੂੰ ਦੱਸ ਦਿੰਦੀ ਹਾਂ ਮਿੰਤੀ। ਆਪਾਂ ਨੇ ਟੋਟਲ 17 ਇੰਚ ਲੈਂਥ ਲੈ ਲੈਣੀ ਆ ਤੇ ਇਹਦੇ ਵਿੱਚ ਆਪਾਂ ਨੇ 1.5 ਇੰਚ ਫੋਲਡਿੰਗ ਹੋ ਜਾਣੀ ਹੇਠਾਂ, ਠੀਕ ਹੈ। ਤੇ 15 ਇੰਚ ਆਪਣਾ ਤਿਆਰ ਰਹਿ ਜਾਣਾ। ਇਹਨੂੰ ਆਪਾਂ ਪੀਸ ਨੂੰ ਕਰ ਲਾਂਗੇ ਅਲੱਗ-ਅਲੱਗ। ਇਹ ਦੇਖੋ, ਇਸ ਤਰ੍ਹਾਂ ਆਪਾਂ ਦੋਨੋਂ ਪੀਸ ਅਲੱਗ-ਅਲੱਗ ਕਰਕੇ ਇਹਨੂੰ ਤਹਿ ਲਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਦੂਸਰਾ ਪੀਸ ਉੱਪਰ ਰੱਖ ਲੈਣਾ। ਇਹਦੇ ਥੋੜਾ ਪ੍ਰਿੰਟ ਦਾ ਫਰਕ ਪੈ ਜਾਊਗਾ ਕਿਉਂਕਿ ਆਪਣੇ ਕੋਲ ਪੀਸ ਹੀ ਐਵੇਂ ਦਾ ਸੀਗਾ। ਜੇ ਆਪਾਂ ਇੱਧਰ ਨੂੰ ਕਰਦੇ ਹਾਂ ਤੇ ਆਪਣੇ ਕੋਲ ਲੈਂਥ ਦਾ ਟੋਟਲ ਇੱਧਰ ਨੂੰ ਹੀ ਕਰ ਲੈਂਦੇ ਹਾਂ, ਕਿਉਂਕਿ ਹੇਠਾਂ ਲਾ ਲਾਂਗੇ ਇਹਦੇ ਨਾਲ ਦਾ ਬਾਰਡਰ, ਠੀਕ ਹੈ। ਕਿਉਂ ਜੇਕਰ ਆਪਾਂ ਦੂਸਰੀ ਸਾਈਡ ਕਰ ਦਿੰਦੇ ਹਾਂ ਤੇ ਇਹਦੇ ਪ੍ਰਿੰਟ ਦਾ ਫਰਕ ਪੈ ਜਾਣਾ ਹੈ, ਠੀਕ ਹੈ। ਆਪਾਂ ਨੇ ਪ੍ਰਿੰਟ ਸੈੱਟ ਕਰ ਲਿਆ, ਠੀਕ ਹੈ ਜੀ। ਆਊਟ ਨਾ ਲੱਗੇ ਬਸ, ਗੱਲ ਕਾਹਦੀ ਹੈ। ਇਹ ਦੇਖੋ, ਆਪਾਂ ਇਸ ਤਰ੍ਹਾਂ ਜੋੜ ਲੈਣਾ, ਫਲਾਵਰ ਜਿਹੜੇ ਉੱਪਰ ਨੂੰ ਜਾਣਗੇ, ਠੀਕ ਹੈ। ਇਸ ਤਰ੍ਹਾਂ ਤਹਿ ਲਾ ਲੈਣੀ ਹੈ, ਠੀਕ ਹੈ ਜੀ। ਤੇ ਹੁਣ ਕਰਦੇ ਹਾਂ ਇਹਦੀ ਮਾਰਕਿੰਗ। ਦੇਖੋ ਜੀ, ਇਹਦਾ ਆਪਾਂ ਨੇ ਇੱਦਾਂ ਕਰਨਾ ਕਿ ਆਪਾਂ ਸੈਂਟਰ ਦੇ ਵਿੱਚ ਬਟਨ ਪੱਟੀ ਬਣਾਉਣੀ ਹੈ। ਇਸ ਕਰਕੇ ਆਪਾਂ ਇਹਦੀ ਜਿਹੜੀ ਓਪਨ ਵਾਲੀ ਸਾਈਡ ਆ ਉਹ ਸੈਂਟਰ ਦੇ ਵਿੱਚ ਕਰ ਲਾਂਗੇ ਤੇ ਬੈਕ ਵਾਲੀ ਜਿਹੜੀ ਆ ਉਹ ਓਪਨ ਵਾਲੀ ਸਾਈਡ ਆਪਾਂ ਮੋਢੇ ਵੱਲ ਕਰ ਦਿੱਤੀ ਤੇ ਇਸ ਤਰ੍ਹਾਂ ਆਪਾਂ ਨੇ ਰੱਖ ਲੈਣਾ ਤੇ ਜਿੰਨੀ ਆਪਾਂ ਨੇ ਫੱਟੀ ਬਣਾਉਣੀ ਉਸ ਨੂੰ ਆਪਾਂ ਪਹਿਲਾਂ ਫੋਲਡ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ 5 ਇੰਚ ਆਪਾਂ 5.5 5 ਇੰਚ ਤੀਰਾ ਲੈ ਲੈਂਦੇ ਹਾਂ ਜੀ, ਠੀਕ ਹੈ। ਇੰਨਾ ਹੀ 5.5 ਹੀ ਆਪਾਂ ਹੇਠਾਂ ਨੂੰ ਲੈ ਲਾਂਗੇ ਇਸ ਤਰ੍ਹਾਂ। ਇਹਦਾ ਕੋਈ ਐਡਾ ਹੈ ਨਹੀਂ, ਵੈਸੇ ਮੈਂ ਤੁਹਾਨੂੰ ਨਾਪ ਕੇ ਦੱਸ ਰਹੀ ਹਾਂ ਵੀ ਚਲੋ ਹੈ ਨਾ, ਥੋੜ੍ਹਾ ਜਿਹਾ ਆਈਡੀਆ ਜਿਹਾ ਹੋ ਜਾਂਦਾ। ਇਹ 3 ਸਾਲ ਦੀ ਬੱਚੀ ਦਾ ਸੂਟ ਬਣਾਉਣਾ ਆਪਾਂ ਨੇ ਤੇ ਇੱਥੋਂ ਆਪਾਂ ਨੇ ਇਹਨਾਂ ਨੂੰ ਕੋਈ ਫਰੰਟ ਕਾਟ ਨਹੀਂ ਦੇਣੀ, ਇਸ ਤਰ੍ਹਾਂ ਸਿੰਪਲ ਗੁਲਾਈ ਦੇ ਦੇਣੀ, ਬਸ ਸ਼ਰਟ ਟਾਈਪ ਬਣੇਗਾ।
ਬਾਕੀ ਤੁਹਾਨੂੰ ਵੀਡੀਓ ਬਣਾਉਣ ਦੀ ਵੀ ਵੀਡੀਓ ਸ਼ੇਅਰ ਕਰਾਂਗੇ ਜੇ ਹੋ ਸਕਿਆ ਤਾਂ, ਠੀਕ ਹੈ। ਇਹ ਦੇਖੋ, ਇੱਥੇ ਕੀ ਹੁੰਦਾ ਕਿ ਇੱਥੇ ਆਪਾਂ ਇੰਨਾ ਕੁ ਮਾਰਜਨ ਵਿੱਚ ਦੇ ਕੇ ਬਸ ਇਹਨੂੰ ਸਟਿਚ ਕਰ ਦੇਣਾ। ਬਸ 13 12 ਕੁ ਇੰਚ ਬਰੈਸਟ ਹੋ ਜੇ ਜਿਹੜੀ ਬੱਚੇ ਦੀ, ਬਸ ਠੀਕ ਹੈ ਜੀ। ਠੀਕ ਹੈ, ਤੇ ਇਹਦੀ ਹੁਣ ਕਰ ਦਿੰਦੇ ਹਾਂ ਕਟਿੰਗ। ਇਹਦਾ ਤੁਸੀਂ ਫਰੰਟ ਵਾਲੇ ਗਲੇ ਤੇ ਗੁਲਾਈ ਦੇਣੀ ਹੈ, ਠੀਕ ਹੈ, ਬੈਕ ਵਾਲੇ ਤੇ ਗੁਲਾਈ ਨਹੀਂ ਦੇਣੀ, ਕਿਉਂਕਿ ਆਪਾਂ ਸ਼ਰਟ ਜਿਵੇਂ ਬਣਦੀ ਹੁੰਦੀ ਨਾ, ਉਸ ਤਰ੍ਹਾਂ ਦਾ ਗਲਾ ਬਣਾਵਾਂਗੇ ਇਹਦਾ। ਇਸ ਤਰ੍ਹਾਂ ਆਪਾਂ ਨੇ 2-2.5 ਇੰਚ ਦੇ ਵਿੱਚ ਵਿੱਚ ਗੁਲਾਈ ਦੇ ਲਈ, ਥੋੜ੍ਹੀ ਜਿਹੀ ਡਾਊਨ ਕਾਟ ਦੇ ਦਾਂਗੇ ਮੋਢੇ ਤੋਂ, ਠੀਕ ਹੈ। ਇਹ ਦੇਖੋ ਜੀ, ਇਸ ਤਰ੍ਹਾਂ ਆਏਗਾ। ਇਹ ਆ ਗਿਆ ਬੈਕ, ਠੀਕ ਹੈ। ਇਸ ਦੇ ਉੱਪਰ ਇਹ ਵਾਲਾ ਆਏਗਾ। ਇਹ ਹੈਗਾ ਜੀ ਆਪਣਾ ਗਲਾ, ਇਹ ਦੇਖਣਾ ਇਸ ਤਰ੍ਹਾਂ ਆਏਗਾ। ਇੱਥੋਂ ਆਪਾਂ ਨੇ ਕੱਟ ਕੇ ਇਹ ਚੀਜ਼ ਜਿਹੜੀ ਆਪਣੀ ਕੱਟੀ ਜਾਏਗੀ, ਠੀਕ ਹੈ। ਕੱਟ ਕੇ ਵਿਖਾ ਦਿੰਦੇ ਤੁਹਾਨੂੰ, ਉੱਦਾਂ ਪਤਾ ਨਹੀਂ ਲੱਗਣਾ ਆਪਣੇ ਭੈਣ ਭਰਾਵਾਂ ਨੂੰ, ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਆਊਗਾ ਇਹ। ਇੱਥੇ ਆਪਣੀ ਫੱਟੀ ਬਣ ਜਾਏਗੀ। ਇਹ ਦੇਖੋ, ਇਸ ਤਰ੍ਹਾਂ ਆਏਗਾ ਜੀ, ਠੀਕ ਹੈ। ਇਹ ਬਣ ਗਈ ਆਪਣਾ ਟੌਪ ਬਣ ਗਿਆ। ਇਸ ਨੂੰ ਕਾਲਰ ਲਾਵਾਂਗੇ, ਹੇਠਾਂ ਲਾਵਾਂਗੇ ਫੱਟੀ। ਤੇ ਇਹਦੀ ਹੁਣ ਬਣਾਉਂਦੇ ਆ ਜੀ ਛੋਟੀ ਜਿਹੀ ਬਾਜੂ। ਆਪਣੇ ਕੋਲ ਕੱਪੜਾ ਹੀ ਨਹੀਂ ਬਚ ਰਿਹਾ, ਠੀਕ ਹੈ। ਬਾਜੂ ਦਾ ਪ੍ਰਿੰਟ ਆਪਣਾ ਐਸੇ ਮੈਸੇ ਹੀ ਆਊਗਾ ਬਸ, ਇਹਦੇ ਬਾਰੇ ਇੰਨਾ ਸੋਚਣਾ ਨਹੀਂ ਆ ਕਿ ਤੁਸੀਂ ਬਾਜੂ ਦਾ ਪ੍ਰਿੰਟ ਨਹੀਂ ਲਿਆਂਦਾ, ਠੀਕ ਹੈ, ਕਿਉਂਕਿ ਬਾਜੂ ਦਾ ਪ੍ਰਿੰਟ ਨਹੀਂ ਆਊਗਾ ਸਹੀ ਤਰ੍ਹਾਂ, ਆਪਣੇ ਕੋਲ ਕੱਪੜਾ ਹੀ ਨਹੀਂ ਬਚਦਾ। ਤੇ ਇਹਦੀ ਵੀ ਆਪਾਂ ਨੇ ਇਸ ਤਰ੍ਹਾਂ ਹੀ ਬਸ ਕਾਟ ਦੇ ਦੇਣੀ ਹੈ। ਇਹ ਹੋ ਗਈਆਂ ਜੀ ਆਪਣੀਆਂ ਬਾਹਾਂ, ਠੀਕ ਹੈ ਜੀ। ਇਹ ਹੋ ਗਿਆ ਟੌਪ ਤੇ ਇਹ ਹੋ ਗਈ ਆਪਣੀ ਮੰਨ ਲਓ ਸਕਰਟ, ਠੀਕ ਹੈ। ਇਸ ਤਰ੍ਹਾਂ ਇਹਨੂੰ ਚੋਣਾ ਪਾ ਕੇ, ਠੀਕ ਹੈ, ਇਸ ਤਰ੍ਹਾਂ ਇਸ ਕੱਪੜੇ ਦੀ ਆਪਾਂ ਨੇ ਲਾ ਦੇਣੀ ਹੈ ਬੈਲਟ, ਠੀਕ ਹੈ। ਹੇਠਾਂ ਤੋਂ ਕਰ ਦਾਂਗੇ ਫੋਲਡਿੰਗ, ਠੀਕ ਹੈ ਜੀ। ਇਹ ਆਪਣਾ ਟੌਪ ਸੂਟ ਬਣ ਗਿਆ ਬੇਟੀ ਦਾ 3 ਸਾਲ ਦੀ ਦਾ। ਤੇ ਆਪਾਂ ਤੁਹਾਡੇ ਨਾਲ ਵੀਡੀਓ ਇਹਦੀ ਸਟਿਚਿੰਗ ਦੀ ਵੀ ਸ਼ੇਅਰ ਕਰਾਂਗੇ ਜ਼ਰੂਰ। ਓਕੇ।